ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਮੰਗ ਮੰਗ ਕੇ ਵੇਖ ਲਿਆ।
ਜ਼ੋਰ ਅਜ਼ਮਾ ਕੇ ਵੇਖਾਂਗੇ।
ਮੰਗ ਮੰਗ ਕੇ ਵੇਖ ਲਿਆ।
ਜ਼ੋਰ ਅਜ਼ਮਾ ਕੇ ਵੇਖਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਸ੍ਰੀ ਹਰਗੋਬਿੰਦਪੁਰ। ਅੱਜ ਸਾਨੂੰ ਸੂਬੇ ਵੱਲੋਂ ਹੁਕਮ ਹੋਇਆ ਸੀ ਕਿ ਮੋਦੀ ਦੇ ਪੁਤਲੇ ਫੂਕਣੇ ਆ, ਤੇ ਉਹ ਪੁਤਲਾ ਜਿਹੜਾ ਮੋਦੀ ਦਾ ਉਹ ਫੂਕਿਆ ਧਾਰੀਵਾਲ ਸੂਹੀਆਂ ਅੱਡੇ ਦੇ ਵਿੱਚ। ਤੇ ਇਹ ਜਿਹੜਾ ਪੁਤਲੇ ਫੂਕਣ ਦਾ ਜੋ ਸਾਨੂੰ ਮਤਲਬ ਹੁਕਮ ਹੋਇਆ, ਉਹ ਅਸੀਂ ਤੇ ਫੂਕੇ ਆ। ਜੋ ਸਾਨੂੰ ਗਾਂਹ ਹੁਕਮ ਹੋਊਗਾ ਉਹ ਵੀ ਕਰਾਂਗੇ। ਤੇ ਬਹਿ ਗਏ ਨੇ ਡੱਲੇਵਾਲ ਜੀ, ਤੇ ਜਿਹੜਾ ਡੱਲੇਵਾਲ ਜੀ ਮਰਨ ਵਰਤ ਤੇ ਬਹਿ ਗਏ ਆ, ਤੇ ਉਹਦੇ ਕਰਕੇ ਹੁਣ ਅਸੀਂ ਆਹ ਜਿਹੜੀ ਪੁਤਲਾ ਫੂਕਣ ਦਾ ਜਿਹੜਾ ਪ੍ਰੋਗਰਾਮ ਆ, ਇਹ ਸਾਡੀ ਜਥੇਬੰਦੀ ਨੇ ਉਲੀਕਿਆ ਕਿ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਜ਼ੋਨਾਂ ਵਿੱਚ ਇਹ ਪੁਤਲੇ ਫੂਕੇ ਜਾਣ ਮੋਦੀ ਦੇ। ਸੋ ਅਸੀਂ ਉਹ ਪੁਤਲਾ ਫੂਕਿਆ ਆ ਤੇ ਡੱਲੇਵਾਲ ਜੀ ਦੇ ਸਿਹਤ ਨੂੰ ਕਾਮਯਾਬ ਹੋ ਜਾਵੇ ਜਲਦੀ ਤੇ ਉਹਨਾਂ ਦੀ ਮਤਲਬ ਜਿਹੜੀਆਂ ਮੰਗਾਂ ਵਾ ਉਹ ਸਾਡੀਆਂ ਜਿਹੜੀਆਂ ਉਹ ਮੰਨੀਆਂ ਜਾਣ। ਤੇ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਇਹ ਜਿਹੜਾ ਮੋਦੀ ਸਰਕਾਰ ਇਧਰਲੇ ਪਾਸੇ ਨੂੰ ਧਿਆਨ ਨਹੀਂ ਦੇ ਰਹੀ, ਉਹ ਧਿਆਨ ਦੇਵੇ ਤੇ ਸਾਡਾ ਜਿਹੜਾ ਮਤਲਬ ਜਿਹੜਾ ਇਹ ਹੈਗਾ ਸੰਘਰਸ਼, ਇਹਨੂੰ ਸ਼ਾਂਤੀਪੂਰਵਕ ਰਹਿਣ ਦੇਵੇ, ਕਿਉਂਕਿ ਕਿਸਾਨਾਂ ਦੇ ਦਿਲਾਂ ਵਿੱਚ ਵੀ ਬੜਾ ਗੁੱਸਾ ਆ ਕਿ ਇਹ ਜਿਹੜੀਆਂ ਸਰਕਾਰਾਂ ਜੋ ਸਾਡੇ ਨਾਲ ਧੱਕਾ ਕਰ ਰਹੀਆਂ MSP ਦੇ ਉੱਤੇ, ਕਿਉਂਕਿ ਇਹ ਸਾਰੇ ਹਿੰਦੁਸਤਾਨ ਦਾ ਕਾਨੂੰਨ ਆ MSP ਦਾ, ਤੇ ਇਹ MSP ਜੇ ਸਾਨੂੰ ਉਹ 23-24 ਫਸਲਾਂ ਦੇ ਉੱਤੇ ਉਹ ਸਾਨੂੰ ਦੇ ਦਿੰਦੀ ਆ, ਤੇ ਝੋਨੇ ਤੋਂ ਤੇ ਆਹ ਬਾਕੀ ਚੀਜ਼ਾਂ ਤੋਂ ਸਾਨੂੰ ਨਿਜਾਤ ਮਿਲ ਜਾਂਦੀ ਆ। ਤੇ ਜਦੋਂ ਝੋਨੇ ਤੋਂ ਨਿਜਾਤ ਮਿਲ ਜਾਂਦੀ ਤੇ ਸਾਡਾ ਜਿਹੜਾ ਪਾਣੀ ਆ ਉਹ ਸਾਡਾ ਪੰਜਾਬ ਦਾ ਬਚ ਜਾਂਦਾ। ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਨੂੰ ਪਾਣੀ ਨਹੀਂ ਮਿਲਣਾ ਤੇ ਉਹ ਪਾਣੀ ਸਾਡਾ ਬਚ ਜਾਂਦਾ। ਇਸ ਕਰਕੇ ਇਹ ਅਸੀਂ ਅੱਜ ਜਿਹੜਾ ਇਹ ਜਿਹੜਾ ਧਰਨਾ ਦਿੱਤਾ ਆ, ਜਿਹੜਾ ਆਪਾਂ ਪੁਤਲਾ ਫੂਕਿਆ ਆ, ਇਹ ਇਸ ਰੋਸ ਦੇ ਅੰਦਰ ਫੂਕਿਆ ਗਿਆ। ਇੱਕ ਤੇ ਸਾਡੇ ਸੂਬਾ ਦੀ ਕਮੇਟੀ ਵੱਲੋਂ ਸਾਨੂੰ ਹੁਕਮ ਹੋਇਆ ਸੀ, ਉਹ ਆਪਾਂ ਉਹ ਜਿਹੜਾ ਆ ਉਹ ਆਪਾਂ ਨੇ ਵਜਾਇਆ ਆ। ਤੇ ਦੂਸਰਾ ਅਸੀਂ ਇਹ ਬੇਨਤੀ ਕਰਦੇ ਆ ਸਰਕਾਰ ਦੇ ਚਰਨਾਂ ਦੇ ਵਿੱਚ, ਮੋਦੀ ਨੂੰ ਬੇਨਤੀ ਵੀ, ਮੋਦੀ ਦੇ ਪੁਤਲੇ ਵੀ ਫੂਕੇ ਤੇ ਮੋਦੀ ਨੂੰ ਬੇਨਤੀ ਵੀ ਕਰਦੇ ਆ ਵੀ ਮੋਦੀ, ਇਹ ਬਹੁਤਾ ਚਿਰ ਨਹੀਂ ਰਹਿਣਾ ਤੇ ਸਿੱਖਾਂ ਨਾਲ ਇਹੋ ਜਿਹੇ ਵੈਰ ਨਾ ਕਮਾ ਤੂੰ, ਕਿਉਂਕਿ ਇਹ ਇਹੋ ਜਿਹੀ ਨਿਧੜਕ ਕੌਮ ਆ। ਪੰਜਾਬ ਨੇ ਸਾਰੇ ਸੂਬਿਆਂ ਨੂੰ ਪਾਲਿਆ, ਅਨਾਜ ਪੈਦਾ ਕੀਤਾ, ਝੋਨਾ ਪੈਦਾ ਕੀਤਾ, ਕਣਕ ਪੈਦਾ ਕਰਕੇ ਤੇਰੇ ਭੰਡਾਰ ਭਰੇ ਆ। ਤੇ ਇਹ ਗੱਲਾਂ ਜਿਹੜੀਆਂ ਇਹਨਾਂ ਨੂੰ ਤੂੰ ਮਤਲਬ ਸਮਝ ਤੇ ਸੋਚ ਕੇ ਤੇ ਇਹ ਜਿਹੜੇ ਆ 23 ਫਸਲਾਂ ਦੇ ਉੱਤੇ ਉਹ MSP ਜਿਹੜੀ ਉਹ ਦੇ ਦੇ ਸਾਨੂੰ, ਤੇ ਹੋਰ ਸਾਡਾ ਕੋਈ ਗੱਲ ਤੇਰੇ ਨਾਲ ਕੋਈ ਗੱਲਬਾਤ ਨਹੀਂ। ਤੇ ਇਹ ਸਾਡਾ ਮੰਡੀਕਰਨ ਵੀ ਹੋਵੇ, ਕਿਉਂਕਿ ਆ ਜਿਹੜਾ ਝੋਨਾ ਸਾਡਾ ਰੁਲਿਆ ਆ, ਇਹ ਬੜਾ ਗਲਤ ਕੰਮ ਹੋਇਆ ਸਾਡੇ ਨਾਲ। 2-200, 250-250 ਰੁਪਈਆ ਸਾਨੂੰ, 3-300 ਰੁਪਈਆ ਕੁਇੰਟਲ ਦਾ ਘੱਟ ਮਿਲਿਆ, ਸਾਡੀ ਲੁੱਟ ਹੋਈ ਆ। ਤੇ ਉਹ ਜਿਹੜਾ ਹੁਣ ਗਾੜੀ ਸਾਨੂੰ ਕਣਕ ਦਾ ਆ, ਉਹ ਵੀ ਸਾਨੂੰ MSP ਜਿਹੜੀ ਆ ਸਾਨੂੰ ਉਹ ਮਿਲ ਜੇ। ਇੰਨੀਆਂ ਬੇਨਤੀਆਂ ਨੂੰ ਕਰਿਓ ਪ੍ਰਵਾਨ।